ਏਦਾਂ ਵਾ। ਗੰਦ ਪਾਇਆ, ਜਿਹੜੀ ਚੀਜ਼ ਉੱਥੇ ਸੋ ਉੱਥੇ ਸੁੱਟ ਦਿੰਦੇ ਆ। ਆਹ ਵਾ ਪੰਪ ਜਿਹੜਾ ਵਾ ਵੀ ਇਹ ਚੱਕ ਕੇ ਉੱਚੀ ਥਾਂ ਰੱਖ ਦਿਆ ਕਰੋ, ਵੀ ਨਿਆਣੇ ਖੇਡਣ ਆਉਂਦੇ ਆ ਤੇ ਉਹ ਫਿਰ ਹੱਥ ਹੁੱਥ ਲਾਉਂਦੇ ਆ।
ਆਪੇ ਨੌਕਰ ਨੂੰ ਕਹਿਣਾ, ਉਹ ਰੱਖ ਦਿੰਦਾ।
ਤੇ ਇੰਨੇ ਕੁ ਦੇ ਕੰਮ ਦਾ ਕੀ ਹੁੰਦਾ ਵਾ, ਬੰਦਾ ਚੱਕ ਕੇ ਉੱਧਰ ਰੱਖਾ।
ਮੈਂ ਨਹੀਂ ਕਰਨਾ ਕੁੰਦਾ ਤੇ ਨੌਕਰ ਕਾਹਦੀ ਤਨਖਾਹ ਦੇਈਦੀ ਉਹਨਾਂ ਨੂੰ?
ਤੇ ਹੁਣ ਕਿੱਥੇ ਚੱਲੇ ਆ?
ਮੈਂ ਪਿੰਡ ਨੂੰ ਚੱਲਿਆ।
ਤੇ ਹੁਣ ਪੀ ਕੇ ਨਾ ਆ ਜੀ ਆਪੇ। ਕੱਲ ਥੋੜੀ ਪੀਤੀ ਸੀਗੀ, ਰਗਾ ਰੋਟੀ ਵੀ ਨਹੀਂ ਖਾਧੀ।
ਤੈਨੂੰ ਤੇ ਮੇਰੀ ਪੀਣ ਦੀ ਇੰਨੀ ਦੁਖਦੀ ਹੈ ਨਾ, ਜੇ ਮੈਂ ਪੀ ਲਿਆ ਤਾਂ ਫੇਰ ਕੀ ਹੋਇਆ?
ਲੈ ਫਿਰ ਰੋਟੀ ਤੇ ਕੱਲ ਰੋਟੀ ਵੀ ਨਹੀਂ ਖਾਧੀ ਤੇ ਨਿੰਨੇ ਕੱਲ ਜੇ ਪੀ ਗਿਆ।
ਜੇ ਨਹੀਂ ਖਾਧੀ ਤੇ ਮੈਂ ਨਹੀਂ ਨਾ ਖਾਧੀ।
ਕਹਿਣ ਦਾ ਵੀ ਕੋਈ ਹੱਜ ਨਹੀਂ ਹੈਗਾ ਵੀ ਨਾ ਪੀਵੀਂ।
ਆਹ ਕਹਿਣਾ ਤੂੰ ਬਹੁਤ ਕਹਿਣਾ
ਮੈਨੂੰ ਕੀ ਆ, ਕਰਦੇ ਰਹੋ ਜੋ ਕਰਨਾ।
ਤੇਰਾ ਨਾ ਉਹ। ਜਦੋਂ ਜਾਣ ਨਾਲ ਤੋਂ ਲੱਗਣਾ ਮਗਰੋਂ ਆਵਾਜ਼ ਮਾਰ ਲੈਣੀ।
ਤੂੰ ਕਿਹੜਾ ਕੋਈ ਚੱਜ ਦੇ ਕੰਮ ਚੱਲਣਾ ਪੀ ਨਹੀਂ ਕਿ।
ਤੇ ਪੀਣੀ ਨਹੀਂ ਮੈਂ ਜਾ ਪੀਣੀ ਓ। ਐਵੇਂ ਜਦੋਂ ਕਿਤੇ ਜਾਣਾ ਹੁੰਦਾ ਕਲੇਸ਼ ਪਾ ਕੇ ਬਹਿ ਜਾਂਦੀ।
ਜਾ ਫਿਰ।
ਉਹ ਫਿਰ।
ਕਿੱਦਾਂ ਖਲਾਰਾ ਪਾਇਆ ਬੰਬੀ ਦੇ ਉੱਤੇ, ਵੇਖ ਤੇ ਸਹੀ ਕਿੰਨਾ ਘਾਹ ਬੂਟ ਉੱਗਿਆ ਵਾ। ਬੰਦਾ ਇਹੀ ਇਹੀ ਸਫਾਈ ਕਰ ਲੈਂਦਾ ਨਾ ਕਿਤੇ, ਬੰਦੇ ਨੂੰ ਤੇ ਬਸ ਹੋਰ ਪੁੱਠੇ ਕੰਮ ਸੁੱਝਦੇ ਆ। ਆਹ ਕਿਤੇ ਕੰਮ ਦਾ ਤੇ ਪਤਾ ਹੀ ਨਹੀਂ ਲੱਗਦਾ। ਚੱਲ ਜੇ ਬੰਬੀ ਨਹੀਂ ਚਲਾਉਣੀ ਤੇ ਬੱਚਾ ਹੀ ਸਾਫ਼ ਕਰ ਲਾ ਤੂੰ।
ਨਹੀਂ ਅਮਰਾ, ਤੂੰ ਮੇਰੇ ਪਿੱਛੇ ਕਿੱਧਰ ਤੁਰੀ ਆਈ ਹੈ?
ਪਿੱਛੇ ਤੇ ਤੁਸੀਂ ਮੇਰੇ ਤੁਰੇ ਆਉਣ ਦੇ, ਮੈਨੂੰ ਕਹਿਣ ਡਏ ਜੇ।
ਮੈਂ ਮੋਟਰ ਤੇ ਆਇਆ।
ਤੇ ਆ ਵੇ ਆਹ ਕੀ ਹਾਲ ਬਣਾਇਆ ਮੋਟਰ ਦਾ?
ਓਏ ਹਾਲ ਬਣੇ ਰਹਿੰਦੇ ਆ।
ਤੇ ਤੁਹਾਨੂੰ ਸਫਾਈ ਸੂਈ ਦਾ ਕੋਈ ਪਤਾ ਨਹੀਂ ਲੱਗਦਾ।
ਹੁਣ ਝੋਨਾ ਬੀਜਣਾ, ਹੁਣ ਸਫਾਈ ਹੋਣੀ ਆ।
ਸਫਾਈ ਹੋ ਜਾਣੀ, ਗੱਲਾਂ ਨਾਲ ਹੀ ਸਫਾਈ ਹੋ ਜਾਣੀ ਤੁਹਾਡੀ।
ਗੱਲਾਂ ਨਾਲ ਕਿਉਂ ਆਣੀਆਂ? ਜੋ ਨਾਰ ਸਾੜਿਆ ਆਪਾਂ ਲਾਈ ਅੱਗ, ਇਹ ਵੀ ਸਭ ਕੁਝ ਸਰ ਜਾਣਾ। ਤੇਰਾ ਮਾੜਾ ਮੋਟਾ ਜੋ ਕਹੀ ਨਾ ਗੋਡ ਲਾਂਗੇ।
ਆਹੋ, ਆਪਣਾ ਹੱਥੀਂ ਕੁੱਖ ਵੀ ਕਰਿਓ, ਅੱਗ ਦਾ ਹੀ ਸੋਚਿਓ ਵੀ ਅੱਗ ਲੱਗੂ ਤੇ ਵੀ ਸੜ ਜਾਣਾ ਵਾ। ਨਾਲੇ ਉਹ ਵੇਖ ਕੋਠੀਆਂ ਕਿੱਡੀਆਂ ਸੋਹਣੀਆਂ ਲੱਗਣ ਡੀਆਂ ਵਾ, ਵੱਡੀਆਂ ਵੱਡੀਆਂ ਪਈਆਂ।
ਤੇਰਾ ਕੋਠੀਆਂ ਦਾ ਕਿੱਧਰ ਧਿਆਨ ਪੈ ਗਿਆ ਵਾ? ਤੇਰੇ ਆਪਾਂ ਕੋਠੀ ਨੂੰ ਕੀ ਲੈਣਾ ਵਾ?
ਕਦੋਂ ਬਣਾਉਣੀ ਮੈਂ ਏਦਾਂ ਦੀ ਕੋਠੀ?
ਏਦਾਂ ਦੀ ਕੋਠੀ ਬਣਾਵਾਂਗੇ, ਪਹਿਲਾਂ ਪੈਲੀ ਪੂਲੀ ਤੇ ਖਰੀਦ ਲਈਏ।
ਵੇਖ ਕਿੱਡੀਆਂ ਸੋਹਣੀਆਂ ਲੱਗਦੀਆਂ ਵਾ, ਮੇਰੇ ਤੇ ਸੁਪਨੇ ਹੀ ਮਰ ਜਾਣੇ ਮੈਨੂੰ ਲੱਗਦਾ ਵਾ।
ਤੂੰ ਥੋੜਾ ਟਾਈਮ ਰੋਕ, ਮੈਨੂੰ ਲਵਾ ਲੈਣ ਦੇ ਦੋ ਤਿੰਨ ਅੰਗੂਠੇ, ਬਾਅਦ ਤੈਨੂੰ ਬੰਗਲਾ ਬਣਾ ਕੇ ਦਊਂਗਾ।
ਹੈਂ, ਬੰਗਲਾ?
ਹਾਂ, ਉਹ ਵੀ ਨਹਿਰੋਂ ਪਾਰ।
ਹਾਏ ਹਾਏ, ਗਾਣਾ ਹੁੰਦਾ ਵਾ, ਨਹਿਰੋਂ ਪਾਰ ਸੋਹਣਿਆ ਪਵਾ ਦੇ ਬੰਗਲਾ ਮੈਨੂੰ ਨਹਿਰੋਂ ਪਾਰ ਸੋਹਣਿਆ।
ਹਾਂ ਹਾਂ, ਤੇਰੇ ਸੁਪਨੇ ਸਾਰੇ ਪੂਰੇ ਕਰੂੰਗਾ।
ਹਾਂ,
ਆ ਠੰਡ ਰੱਖ ਥੋੜਾ ਚਿਰ।
ਮੈਂ ਕਹਿੰਨੀ ਆ ਵੀ ਆਲੀਸ਼ਾਨ ਤਾਜ ਮਹਿਲ ਵਰਗੀ ਕੋਠੀ ਬਣਾਉਣੀ ਆ ਮੈਂ।
ਉਹ ਕੋਈ ਗੱਲ ਨਹੀਂ, ਉਹ ਵੀ ਬਣਾ ਲਾਂਗੇ।
ਦੂਰੋਂ ਲੋਕੀ ਖੜ ਖੜ ਕੇ ਵੇਖਿਆ ਕਰਨਗੇ, ਆਖਿਆ ਕਰਨਗੇ ਆ ਜੋਬਨ ਦੀ ਕੋਠੀ ਆ।
ਉਹ ਤੇ ਆਖਣਾ ਹੀ ਆ ਲੋਕਾਂ ਨੇ।
ਹੂੰ, ਚੱਲ ਵੇਖਾਂਗੇ ਜਦੋਂ ਪਵਾਵੇਂਗਾ ਨਾ, ਉਦਣ ਮੈਂ ਵੇਖੂੰਗੀ।
ਹੂੰ। ਉਹ ਪਵਾ ਲਾਂਗੇ, ਪਵਾ ਲਾਂਗੇ, ਤੂੰ ਟੈਨਸ਼ਨ ਕਾਹਤੋਂ ਲੈਣੀ ਹੈ? ਇੰਨਾ ਕੁਝ ਕਰਨ ਡਿਆ ਤਾਂ ਹੁਣ ਕੋਠੀ ਨਾ ਪਾਵਾਂਗੇ?
ਕੋਠੀ ਤੇ ਪਾ ਲਾਂਗੇ, ਪਰ ਮੈਂ ਇਹੋ ਸੋਚਦੀ ਰਹਿਨੀ ਆ ਵੀ ਜੇ ਉਹ ਤੀਹ ਕਿੱਲੇ ਸਾਨੂੰ ਨਾ ਮਿਲੇ ਤੇ ਫੇਰ ਆਪਾਂ ਕੀ ਕਰਾਂਗੇ?
ਉਹ ਉਹ ਵੀ ਠੰਡ ਰੱਖੋ, ਤੀਹ ਕਿੱਲੇ ਮੈਂ ਲਵਾ ਲੂੰਗਾ। ਔਰ ਮੈਂ ਇੰਨੇ ਦਿਨਾਂ ਦਾ ਵਾਂਢੇ ਗਿਆ ਸੀ। ਹਾਂ, ਕੀ ਤਾਂ ਅਗਲਾ ਫੇਰਾ ਤੋੜੀ ਨਹੀਂ ਮਾਰਦਾ ਰਿਹਾ ਨਾ ਕਦੇ ਟੱਕਰਿਆ ਹੀ ਆ।
ਤੇ ਹੁਣ
ਕਿਸੇ ਹੋਰ ਨਾ ਲਵਾ ਲਿਆ ਹੁਣ, ਕੋਈ ਗੱਲ ਨਹੀਂ, ਮੈਂ ਕਰਦਾ ਕਿਸੇ ਨਾ ਕਿਸੇ ਨਾਲ ਗੱਲ, ਪੁੱਛਦਾ।
ਉਹ ਤੇ ਕੱਲ ਦਾ ਵੀ ਆਪਾਂ ਅੱਜ ਕੱਲ ਦੇ ਆਏ ਆ, ਆਪਾਂ ਨੂੰ ਤੇ ਕੱਲ ਦਾ ਕਿਤੇ ਟੱਕਰਿਆ ਨੀ, ਨਾ ਹੀ ਸਾਡੇ ਗੇਟ ਅੱਗੋਂ ਲੰਘਿਆ। ਤੇ ਤੁਹਾਨੂੰ ਕਿੱਦਾਂ ਪਤਾ ਵਾ ਉਹ ਤੁਹਾਡੇ ਘਰ ਆਉਂਦਾ ਰਿਹਾ ਹੋਊਗਾ?
ਉਹ ਯਾਰ ਉਹਨੇ ਕਿਤੇ ਪੀਲੀ ਪਾਈ ਹੋਣੀ ਆ, ਤਾਂ ਨਹੀਂ ਆਇਆ ਉਦੋਂ ਦਾ।
ਗੱਲ ਕਰਨ ਦੇ ਨਾ ਉਹੀ ਆਉਣ ਡਿਆ ਫਿਰ।
ਕੌਣ ਹੈ?
ਉਹ ਸ਼ਰਾਬੀ।
ਯਾ ਉਹ ਲੈ, ਉਹ ਯਾਰ ਮੇਰਾ ਆ ਗਿਆ ਵਾ।
ਲੈ ਮੈਂ ਤੇ ਉਹ ਆਖਣ ਡਈ ਤੁਹਾਨੂੰ,
ਤੈਨੂੰ ਮੈਂ ਤਾਂ ਹੀ ਇੱਥੇ ਮੋਟਰ ਤੇ ਲੈ ਆਂਦਾ ਵਾ, ਮੈਨੂੰ ਪਤਾ ਹੀ ਉਹਨੇ ਲੰਘਣਾ ਵਾ, ਸ਼ਾਮਾਂ ਦਾ ਟਾਈਮ ਹੋਇਆ ਉਹਦਾ।
ਉਹਨੂੰ ਵਾਸਤੇ ਮਾਰ ਲੈ ਜੇ ਆ ਹੀ ਗਿਆ ਉਹਦੇ।
ਭਾਜੀ ਆਜੋ ਆਜੋ। ਉਹਦਾ ਫਿਰ ਘਰ ਨੂੰ ਚੱਲ,
ਮੁਰਗਾ ਤੇ ਆਪਣੇ ਆਪ ਹੀ ਫਸ ਗਿਆ।
ਉਹ ਘਰ ਨੂੰ ਚੱਲਿਆ ਸੀ ਆਪਦਾ।
ਚੱਲ ਵਧੀਆ ਹੀ ਹੋਇਆ ਈ, ਆ ਗਿਆ ਹੀ ਫਿਰ ਉਹ।
ਵਾਹ ਤੇ ਆਪਾਂ ਘਰ ਆਏ ਤੇ ਮੇਰਾ ਸ਼ਿਕਾਰੀ ਵੀ ਆ ਗਿਆ ਸੀ। ਕਿਸਮਤ ਚੰਗੀ ਆ। ਇਹ ਦਿਖਦਾ ਮੁੰਡਾ ਯਾਰ ਉਹਦਾ ਹੈ।
ਇਹ ਤੇ ਲੱਗਦਾ ਪਿੱਛੋਂ ਹੀ ਪੀ ਕੇ ਆਇਆ ਈ।
ਉਹ ਬੱਲੇ ਜੋਬਣਾ,
ਮਹਾਰਾਜ ਜੀ ਮਹਾ ਦਰਸ਼ਨ ਹੋਏ ਅੱਜ।
ਦਰਸ਼ਨ ਤੇਰੇ ਮਹਾ, ਮੈਂ ਤੈਨੂੰ ਫੋਨ ਕਰਦਾ, ਤੂੰ ਕਿੱਥੇ ਗਿਆ ਸੀ?
ਉਹ ਮੈਂ ਮਾਰਿਆ ਵਾਂਢੇ ਚਲ ਗਿਆ ਸੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਆਇਓ ਬਹਿ ਜਾਓ।
ਬੈਠੇ। ਕਿੱਥੇ ਗਿਆ ਸੀ ਤੂੰ?
ਮੈਂ ਨਾ ਸਹੁਰੇ ਨੂੰ ਗਿਆ ਸੀ ਮਾੜਾ ਜਿਹਾ, ਤੇ ਉੱਥੇ ਪ੍ਰੋਗਰਾਮ ਜਿਹਾ ਸੀ ਉਹਦਾ, ਚਾਰ ਪੰਜ ਦਿਨ ਲੱਗ ਗਏ ਫਿਰ।
ਅੱਛਾ, ਮੈਂ ਤੇ ਤੇਰੇ ਘਰ ਲੰਘਦਾ ਰਿਹਾ, ਤੂੰ ਜਿੰਦਾ ਵੱਜਾ ਵੇਂਦਾ ਰਿਹਾ।
ਉਹ ਤੁਹਾਡਾ ਇੱਕ ਦਿਨ ਆਇਆ ਫੋਨ, ਤੇ ਉਹਦਾ ਪਤਾ ਪਤਾ ਨਹੀਂ ਲੱਗਾ।
ਹੂੰ, ਅੱਛਾ,
ਹਾਂਜੀ, ਹੋਰ ਸੁਣਾਓ ਕਿੱਦਾਂ ਕੰਮ ਕਰ
ਵਾਹ ਵਧੀਆ ਵਧੀਆ, ਤੂੰ ਸੁਣਾ।
ਤੇ ਕਿੱਦਾਂ ਦਾ ਚੱਲਿਆ ਪ੍ਰੋਗਰਾਮ ਫਿਰ?
ਪ੍ਰੋਗਰਾਮ ਤੇਰੇ ਬਿਨਾ ਪ੍ਰੋਗਰਾਮ ਕਾਹਦਾ?
ਹਾਂ,
ਕਿਤੇ ਇਕੱਲੇ ਨੇ ਕਰ ਲਿਆ, ਕਿਤੇ ਮਾੜਾ ਮੋਟਾ ਤੇ ਕਰ ਲਿਆ। ਹੁਣ ਬੰਦੇ ਦੋ ਹੋਣ ਤਾਂ ਮਜ਼ਾ ਤੇ ਫੇਰ ਹੀ ਆਉਂਦਾ ਨਾ।
ਲਾਡੀ ਨੂੰ ਟੱਕਰਿਆ ਕਦੀ?
ਲਾਡੀ ਟੱਕਰਿਆ ਸੀ ਇੱਕ ਦਿਨ।
ਹਾਂ,
ਆਹੋ ਟੱਕਰਿਆ ਸੀ।
ਕੋਈ ਗੱਲ ਨੀ, ਪ੍ਰੋਗਰਾਮ ਬਣਾ ਦਿੰਦੇ ਆ,
ਆਹੋ ਚੱਲ ਫੇਰ ਕਿੱਦਾਂ ਫਿਰ?
ਕਰ ਦਿੰਦੇ ਪ੍ਰੋਗਰਾਮ।
ਚੱਲ
ਅਮਰਜੀਤ ਤੂੰ ਚੱਲ ਘਰ ਨੂੰ।
ਚੱਲੀ ਆ ਮੈਂ ਘਰੇ, ਜ਼ਿਆਦੀ ਨਾ ਪੀਣੀ ਕਿਤੇ, ਬੜਾ ਜ਼ਿਆਦਾ ਡਿੱਗਦਾ ਹੀ ਆਵੇਂ ਤੂੰ।
ਹਾਂ ਉਹ ਯਾਰ ਮੈਂ ਡਿੱਗਦਾ ਹੁਣਾ, ਤੂੰ ਆਪਸੇ ਸਮਝਿਆ ਕਰ। ਮਹਾ ਯਾਰ ਮਿਲਿਆ ਵਾ, ਸਮਝਿਆ ਕਰ ਗੱਲ ਨੂੰ।
ਚੱਲ ਮੈਂ ਜਾਨੀ।
ਹਾਂ, ਤੂੰ ਸਬਜ਼ੀ ਸੁਬਜ਼ੀ ਬਣਾ ਘਰ ਜਾ ਕੇ। ਲੱਭ ਗਈ ਇਹ ਬੋਤਲ।
ਤੂੰ ਫੇਰ ਬੰਬੀ ਦੇ ਜੁਗਾੜ ਰੱਖਿਆ ਸਾਰਾ ਤੇ।
ਉਹ ਸਭ ਕੁਝ ਰੱਖਣਾ ਪੈਂਦਾ ਵਾ। ਮੈਂ ਕਿਹਾ ਹਨੇਰਾ ਨੂਰਾ ਆ ਜਿਹੜਾ ਬੰਦਾ ਆਪ ਹੀ ਲਾ ਲੇ, ਪਰ ਕਰਮਾਂ ਦੀ ਦੋ ਗਲਾਸੀਆਂ ਹੈਗੀਆਂ ਆਪਣੇ ਕੋਲ।
ਅੱਛਾ, ਹੂੰ, ਦੋ ਗਲਾਸੀਆਂ ਗਲਾਸੀਆਂ ਵੀ ਸਭ ਕੁਝ ਰੱਖਿਆ ਤੂੰ ਤੇ।
ਹਾਂ, ਸਮਾਨ ਰੱਖਣਾ ਪੈਂਦਾ ਜੇ।
ਕੀ ਪਾਇਆ ਓਏ ਇਹ ਚ? ਇਹ ਚ ਬੜਾ ਡੋਰਾ ਵੱਜਦਾ ਹੀ ਇਹ ਚ। ਹੈਂ?
ਇਹ ਪੂਰੀ ਵਧੀਆ। ਲਾਓ ਫਿਰ ਤੁਸੀਂ।
ਨਹੀਂ ਪਾ ਤੂੰ ਪਾ, ਤੇਰੇ ਹੱਥਾਂ ਦੀ ਪੀਣ ਦਾ ਨਜ਼ਾਰਾ ਹੀ ਬੜਾ ਈ।
ਉਹਨੇ ਪਹਿਲਾਂ ਪੈਕ ਤੁਸੀਂ ਪਾਓ ਮਰੇ।
ਨਹੀਂ ਨਹੀਂ, ਪਹਿਲਾਂ ਤੂੰ ਪਾ।
ਉਹ ਪਹਿਲਾਂ ਤੁਸੀਂ ਪਾ ਲਓ। ਉਹ ਕੋਈ ਗੱਲ ਨਹੀਂ, ਮਾਂ ਯਾਰ ਯਾਰ ਇਕੱਠੇ ਹੋਏ ਜੇ।
ਨਹੀਂ ਪਹਿਲਾਂ ਮੈਨੂੰ ਇਹ ਪਾ, ਤੂੰ ਪਾ ਯਾਰ, ਤੂੰ ਪਾ। ਕੱਲੇ ਨੇ ਕੀ ਪੀਣੀ ਹੁੰਦੀ ਹੈ? ਮੈਂ ਤੇ ਨਾ ਤੈਨੂੰ ਧਰਮ ਨਾਲ ਬੜਾ ਹੀ ਯਾਦ ਕੀਤਾ।
ਮੈਨੂੰ ਪਤਾ ਹੈ ਮੇਰਾ ਯਾਰ ਯਾਦ ਕਰਦਾ ਨਾ, ਪਰ ਉੱਥੇ ਵੀ ਯਾਰ ਵੇਲੇ ਤੁਹਾਨੂੰ ਪਤਾ ਟੱਕਰ ਜਾਂਦੇ ਹੁਣ।
ਵੈ ਇੱਕ ਮੈਂ ਗੱਲ ਵੇਖੀ ਹੈ ਜੋਬ ਨਾਲ।
ਆ ਵੇਖੋ, ਦੱਸਿਓ ਮਰੇ ਫਿਰ।
ਚੱਲ ਬਸ ਕਰੋ, ਕੋਈ ਗੱਲ ਨਹੀਂ।
ਹੂੰ।
ਚੱਲ ਪਾਣੀ ਮੈਂ ਪਾ ਦਿੰਦਾ।
ਹਾਂ ਸਰ।
ਤੂੰ ਕੋ ਥੋੜੀ ਪਾਈ ਆ, ਥੋੜੀ ਪੀਣਾ ਵਾ।
ਉਹ ਨਹੀਂ, ਗਰਮੀ ਬੜੀ ਆ, ਮੈਂ ਕਿਹਾ ਚੱਲ ਪਹਿਲਾਂ ਕੰਮ ਕੁੰਮ ਨਿਬੇੜ ਲਈਏ।
ਹੂੰ
ਹੂੰ।
ਚੱਲ ਮੈਂ ਇੱਕ ਗੱਲ ਵੇਖੀ ਓ, ਯਾਰ ਤੇਰੀ ਘਰ ਦੀ ਨੀ ਤੈਨੂੰ ਪੀਣ ਤੋਂ ਡੱਕਰੀ ਫੜ ਵੇਲਾ। ਤੂੰ ਇੱਕੇ ਵਾਰ ਕਿਹਾ ਵੀ ਮੇਰਾ ਯਾਰ ਆ ਤੇ ਉਸੇ ਵੇਲੇ ਚਲ ਗਈ ਉਹ।
ਉਹ ਮੇਰੀ ਘਰ ਦੀ ਚੰਗੀ ਆ। ਉਹ ਨਾਲੇ ਮੈਨੂੰ ਸਾਡੇ ਲਾਡੀ ਨੇ ਦੱਸਿਆ ਸੀ।
ਕੀ ਦੱਸਿਆ ਇਹ?
ਉਹ ਲਾਡੀ ਯਾਰ ਨੂੰ ਕਿਤੇ ਬੁਲਾਇਆ ਤੂੰ ਆਪਣੇ ਘਰ?
ਆਹੋ ਬੁਲਾਇਆ ਸੀ, ਲਾਇਆ ਲਵਾਏ ਪੈਗ ਨੂੰ ਮੈਂ ਦੋ ਤਿੰਨ।
ਉਹਨੇ ਤਾਂ ਮੈਨੂੰ ਗੱਲਾਂ ਬੜੀਆਂ ਸੁਣਾਈਆਂ। ਕਹਿੰਦਾ ਉਹਦੇ ਘਰ ਦੀ ਆਉਂਦੇ ਦੁਆਲੇ ਹੋ ਗਈ ਉਹਦੇ ਅੰਦਰ ਕੱਢੇ ਵੱਟ।
ਕੀ ਗੱਲਾਂ ਸੁਣਾਈਆਂ? ਨਹੀਂ ਨਹੀਂ, ਇਦਾਂ ਦੀ ਤਾਂ ਕੋਈ ਗੱਲ ਨਹੀਂ।
ਕਹਿੰਦਾ ਤੀਆਂ ਕਿੱਲਿਆਂ ਦਾ ਕਹਿੰਦਾ ਮਾਲਕ ਆ। ਮੈਂ ਕਾਹਦਾ ਮਾਲਕ ਆ? ਉਹ
ਹੂੰ ਇਦਾਂ ਦੀ ਤਾਂ ਕੋਈ ਗੱਲ ਨਹੀਂ।
ਪਤਾ ਨਹੀਂ, ਉਹਨੇ ਮੈਨੂੰ ਗੱਲ ਦੱਸੀ ਸੀ।
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਮੈਂ ਆਇਆ ਗਿਆ ਸੀ, ਲਵਾਏ ਦੋ ਪੈਗ ਨੂੰ, ਮੈਂ ਲਾ ਤੂੰ। ਉਹ ਮੋਟਰਸਾਈਕਲ ਲਿਆ ਸੀ ਨਵਾਂ ਇੱਕ, ਮੈਂ ਕਹਿੰਦਾ ਪਾਲਟੀ ਲੈਣੀ ਆ।
ਹੈਂ? ਆਹ ਪਾਰਟੀ ਪਾਰਟੀ ਇਦਾਂ ਦੱਸਣ ਡਿਆ ਸੀ।
ਆਹ ਪਾਲਟੀ ਦੀ ਕੋਈ ਗੱਲ ਨਹੀਂ ਹੋਈ ਉੱਥੇ ਤੇ।
ਫਿਰ ਝੂਠ ਬੋਲਦਾ ਹੋਊਗਾ।
ਕੀ ਪਤਾ ਝੂਠ ਹੀ ਬੋਲਦਾ, ਆਪਦਾ ਹੀ ਹੈਗਾ ਹੈਗਾ ਨਾਰਦ ਮੁਨੀ ਜਿਹਾ, ਕਦੀ ਉਧਰ ਦੀ ਉਧਰ ਤੇ ਉਧਰ ਦੀ ਉਧਰ।
ਨਾਲੇ ਮੈਨੂੰ ਪਿੰਡ ਵਾਲੇ ਵੀ ਆਂਦੇ ਆਂਦੇ ਉਹਦੇ ਘਰ 'ਚ ਬਹੁਤ ਹੀ ਕੱਬੀ ਆ, ਬਹੁਤ ਹੀ ਕੱਬੀ। ਮੈਂ ਕਿਹਾ ਯਾਰ ਮੈਨੂੰ ਤੇ ਲੱਗਦਾ ਨਹੀਂ ਓਦਾਂ।
ਐਵੇਂ ਲੋਕੀ ਨਾ ਝੂਠ ਹੀ ਕਹੀ ਜਾਂਦੇ ਆ। ਮੈਂ ਤੀਹਾਂ ਕਿੱਲੇ ਦਾ ਮਾਲਕ ਆ, ਉਹਨੇ ਬ- ਛਿੱਤਰ ਖਾਣੇ ਆ ਮੇਥੋਂ ਬੋਲ ਕੇ ਗਾੜੀ ਮੇਰੇ।
ਉਹ ਉਹ ਮੈਂ ਕਿਹਾ ਉਹ ਕੋਈ ਨਹੀਂ ਪੈਲੀ ਆ ਤੇ ਉਹਦੀ ਤੇ ਇੱਜ਼ਤ ਹੁੰਦੀ ਹੋਣੀ ਘਰ ਪੂਰੀ।
ਅੱਛਾ, ਤੇ ਪੂਰੀ ਸਰਦਾਰ ਦੀ ਪੂਰੀ ਟੌਰ ਆ ਕੇ।
ਚੱਲ ਵਧੀਆ।
ਇਹ ਕੀ ਪਾ ਕੇ ਬਣਾਈ? ਬੜਾ ਨਸ਼ਾ ਹੀ ਇਹ ਚ।
ਉਹ ਯਾਰ ਰੱਖੀ ਵਾਹਵਾ ਚਿਰਾਂ ਦੀ ਤੇ ਇੱਥੇ ਫਿਰ ਮੈਂ ਕਿਹਾ ਚੱਲ ਚਗਾੜ ਕੱਢ ਕੇ ਚੱਲ ਰੱਖ ਲਈਏ ਥੋੜਾ ਜਿਹਾ।
ਹੂੰ ਹਾਂ।
ਤੇ ਵਾਹਵਾ ਦਿਨਾਂ ਦੀ ਇੱਥੇ ਪਈ ਆ ਤੇਰੇ ਕਰਮਾਂ 'ਚ ਹੀ।
ਅੱਛਾ।
ਉਹ ਚੱਲ ਸ਼ਾਮੀ ਪਈ ਮੋਟਰ ਤੇ ਆਇਆ ਵਾਂ।
ਉਹਦਾ ਜੋਬੜਾ ਤੇਰੇ ਨਾਲ ਜਰਾ ਪਿਆਰ ਬੜਾ ਈ ਮੇਰਾ।
ਪਿਆਰ ਹੋਣਾ ਹੀ ਆ ਤੇ ਉਹ ਯਾਰ ਮੇਰਾ ਪੱਕਾ ਵਾ।
ਹੂੰ ਮੈਨੂੰ ਰੂਹ ਖੁਸ਼ ਹੁੰਦੀ ਜੇ ਤੂੰ ਮਿਲ ਜਾਂਦਾ ਨਾ ਮੈਨੂੰ।
ਇਹ
ਸੱਚੀ ਗੱਲ ਆ, ਮੈਂ ਤੇ ਇੱਕ ਦਿਨ ਮੈਂ ਇਕੱਲਾ ਬੈਠਾ ਰੌਂਦਾ ਤੇ ਮੈਂ ਤੈਨੂੰ ਯਾਦ ਕਰਕੇ ਨਾ ਮੇਰੀਆਂ ਅੱਖਾਂ 'ਚੋਂ ਪਾਣੀ ਵਗਿਆ। ਮੈਂ ਓਏ ਜੋਬਨ ਸਹੁਰੇ ਪੱਕਾ ਹੀ ਪੈ ਗਿਆ ਜਾ ਕੇ, ਜਿਹਨੇ ਜ਼ਿਆਦਾ ਵਾਪਸ ਨਹੀਂ ਆਉਣਾ।
ਮੈਂ ਆਪ ਉੱਥੇ ਸੋਚਦਾ ਰਿਹਾ, ਮੈਂ ਮੇਰਾ ਯਾਰ ਭਾਈ ਫੇਰੇ ਮਾਰ ਮਾਰ ਮਰ ਗਿਆ ਹੋਵੇ।
ਹੂੰ, ਨਹੀਂ ਨਹੀਂ, ਤੇਰੇ ਤੋਂ ਬਿਨਾਂ ਤਾਂ ਯਾਰ ਮੈਂ ਅੱਧਾ ਹੋ ਗਿਆ ਸੀ, ਸੱਚੀ ਗੱਲ ਈ।
ਚੱਲ ਕੋਈ ਗੱਲ ਨੀ, ਹੁਣ ਮੈਂ ਆ ਗਿਆ ਨਾ, ਹੁਣ ਪਰਵਾਹ ਨਾ ਕਰੀ ਤੂੰ ਮੈਨੂੰ।
ਮੇਰਾ ਭਰਾ ਮੈਨੂੰ ਛੱਡ ਕੇ ਨਾ ਜਾਈਂ ਹੁਣ।
ਹਾਂ, ਨਹੀਂ ਨਹੀਂ, ਛੱਡਦਾ ਨਹੀਂ ਮੈਂ ਤੁਹਾਨੂੰ।
ਹੂੰ ਮੇਰਾ ਸਾਥ ਨਾ ਛੱਡ ਜੀ।
ਨਹੀਂ ਨਹੀਂ, ਛੱਡ ਕੇ ਨਹੀਂ ਜਾਂਦਾ। ਨਹੀਂ ਨਹੀਂ, ਸਾਥ
ਤੇਰੇ ਤੇਰੇ ਬਿਨਾਂ ਮੇਰਾ ਕੌਣ ਆ?
ਕੋਈ ਗੱਲ ਨੀ, ਤੂੰ ਟੈਨਸ਼ਨ ਨਾ ਲੈ ਬਸ।
ਹੈਂ?
ਤੂੰ ਕਹਿ ਯਾਰ ਵੇਲੀ ਨਹੀਂ ਜਾਣਾ, ਜਦੋਂ ਕੰਮ ਹੋਵੇ ਕੋਈ ਲੋੜ ਹੋਵੇ ਮੇਰਾ ਲਾਉਣਾ ਬਸ।
ਤੇਰੇ ਵਾਲੀ ਆਉਣਾ, ਤੇਰੇ ਵਾਲੀ ਕੇ।
ਹਾਂ,
ਹਾਂ।
ਔਰ ਮੇਰਾ ਹੱਥ ਕੋਈ ਸੌਖਾ ਲਾ ਦੇ ਬਸ, ਸੌਖਾ ਮੈਂ ਸੌਖਾ ਮੈਂ ਕਰ ਲੈਣਾ।
ਕਿਉਂ ਅੱਗੇ ਕੀ ਹੋਇਆ ਤੇਰੇ? ਕੀ ਹੋਇਆ ਤੇਰਾ? ਤੂੰ ਦੱਸ, ਬੈਠੇ ਆ ਭੈਣ, ਪੈਸਾ ਕੋਈ ਚਾਹੀਦਾ, ਪੈਸਾ ਪੂਆ ਚਾਹੀਦਾ ਦੱਸ ਤੂੰ।
ਓਏ ਉਹ ਵੀ ਕੋਈ ਹਿਸਾਬ ਕਿਤਾਬ ਹੈਗਾ ਵਾ, ਤਰੀਕਾ ਲਾਉਣਾ ਕੋਈ।
ਭੈਣ ਤੀਹਾਂ ਕਿੱਲਿਆਂ ਦਾ ਸਰਦਾਰ ਮਾਲਕ ਆ।
ਉਹ ਮੈਨੂੰ ਤੇ ਪਤਾ ਵਾ ਤੂੰ ਨਾ ਕਰਨੀ ਨਹੀਂ ਮੈਨੂੰ, ਪਰ ਮੈਨੂੰ ਇਹ ਵੀ ਦੱਸ ਕਿ ਤੇਰੇ ਪੱਲੇ ਕੀ ਆ? ਸਭ ਕੁਝ ਤੇ ਤੇਰੀ ਮਾਤਾ ਕੋ ਆ।
ਤੇ ਯਾਰ ਉਹ ਤੇ ਹੈਗਾ ਵਾ ਗੱਲ ਮਾਤਾ ਕੋ ਆ, ਤੇ ਮਾਤਾ ਨੂੰ ਕਹਿ ਦਾਂਗੇ, ਮਾਤਾ ਨੇ ਕਿਹੜੀ ਨਾ ਕਰਨੀ, ਮਾਤਾ ਕੋ ਮੰਗ ਲਾਂਗੇ।
ਹਾਂ, ਆਹ ਕਣਕ ਜਿਹੜੀ ਛੁੱਟੀ ਆ, ਉਹ ਤੇਈ ਤੇਈ ਕੁਇੰਟਲ ਤੇ ਨਿਕਲੀ, ਉਹ ਵੀ ਸਾਰੀ ਮਾਤਾ ਕੋ ਖਾਤੇ 'ਚ ਪਏ ਪਏ।
ਉਹ ਯਾਰ ਪੈਸੇ ਤੇ ਸਾਰੇ ਮਾਤਾ ਕੋ ਹੀ ਆ।
ਕੋਈ ਨਹੀਂ, ਕਰ ਲਾਂਗੇ ਵਾਧਾ ਘਾਟਾ, ਕੋਈ ਗੱਲ ਟੈਨਸ਼ਨ ਕੋ ਲੈਣਾ ਉਹ ਤੇ।
ਉਹ ਮੈਨੂੰ ਪਤਾ ਵਾ ਤੇਰੇ ਕੋਲ ਪੱਲੇ ਕੁਛ ਨਹੀਂ ਆ, ਨਾ ਤੈਨੂੰ ਮਾਤਾ ਕੁਛ ਦਿੰਦੀ ਆ, ਤੂੰ ਲੜ ਲੁੜ ਕੇ ਲਿਆਉਣਾ ਵਾ। ਇੰਨੀ ਗੱਲ ਦੱਸੀ ਮੈਨੂੰ।
ਚੱਲ ਪੀਣ ਖਾਣ ਜੋਗੇ ਤੇ ਦੇਈ ਜਾਂਦੀ ਆ ਨਾ ਮਾਤਾ। ਮਾਤਾ ਜਦੋਂ ਮਾਤਾ ਬੁਰਕ ਗਈ, ਸਭ ਕੁਛ ਆਪਣਾ ਹੀ ਆ।
ਪਰ ਮਾਤਾ ਕੀ ਦਾ ਕਿਹਦਾ ਤੇਰੀ ਬੁਰਕਣੀ ਆ।
ਮਾਤਾ ਨੇ ਕਿਹੜਾ ਹਿੱਕ ਤੇ ਰੱਖ ਕੇ ਲੈ ਜਾਣਾ ਸਾਰਾ ਕੁਛ।
ਪਰ ਇਹ ਆ ਕਿ ਤੂੰ ਥੋੜਾ ਡੋਰ ਪਾ ਕੇ ਰੱਖਣਾ ਘਰ ਤੇ। ਤੂੰ ਤੀਆਂ ਕਿੱਲੇ ਦਾ ਮਾਲਕ ਆ, ਤੂੰ ਪੂਰੀ ਆਕੜ ਚ ਰਹਿ,
ਮੇਰਾ ਮਾਸਾ ਟੌਰ ਨਹੀਂ ਹੈਗਾ ਘਰ ਹੈਂ।
ਪੈਸਾ ਧੇਲਾ ਰੱਖ ਖੁੱਲਾ।
ਸੱਚੀ ਲੋਕੀ ਗੱਲਾਂ ਕਰਦੇ ਆ ਬਾਹਰ ਵੀ ਜੋਦੇ ਦਾ ਮਾਸਾ ਟੌਰ ਨਹੀਂ ਘਰ।
ਮਾਸਾ ਨਹੀਂ ਮਾਸਾ ਨਹੀਂ, ਅੱਜ ਤਾਂ ਬਾਹਰ ਗੱਲਾਂ ਕਰਨ ਵਾਲਾ ਹੀ ਆ, ਘਰ ਚ ਕੁਛ ਨਹੀਂ ਆ।
ਅੱਛਾ ਅੱਛਾ, ਬਸ ਬਾਹਰ ਸਾਰੇ ਇਦਾਂ ਹੀ ਕਹਿੰਦੇ ਆ।
ਹਾਂ, ਅਰੇ ਜਿਆਦਾ ਖਾਤਾ ਚੈੱਕ ਕਰ ਲੈ, ਖਾਤੇ ਇੱਕ ਰੁਪਈਆ ਨਹੀਂ।
ਹੈਂ, ਇਦਾਂ ਕਹਿੰਦੇ ਆ।
ਹਾਂ, ਬਾਕੀ ਦੇ ਭਰਾ ਮੈਂ ਤੈਨੂੰ ਸਮਝਾਉਣਾ ਵਾ, ਰੁਪਈਆ ਰੱਖਿਆ ਕਰ ਚਾਲੀ ਪੰਜਾਹ ਹਜ਼ਾਰ ਕੋਲ।
ਗੱਲ ਤੇ ਤੇਰੀ ਜੋਬਨਾ ਠੀਕ ਆ,
ਹਾਂ,
ਮੈਨੂੰ ਐ ਜ਼ਰੂਰਤ ਨਾਲ ਰਹਿਣਾ ਚਾਹੀਦਾ ਘਰ ਹਨਾ।
ਹੁਣ ਤੇਰੀ ਮਾਤਾ ਕੋਲ ਪੈਸੇ ਆ ਹਨਾ, ਜਦੋਂ ਤੇਰੀ ਭੈਣਾਂ ਆਉਂਦੀਆਂ ਵਾ, ਉਹ ਸਭ ਕੁਝ ਉਧਰ ਧੱਕੀ ਫਿਰਦੀ, ਤੇਰਾ ਕੋਲ ਨਹੀਂ ਸਵਾਰਦੀ। ਤੈਨੂੰ ਸ਼ਰਾਬ
ਮੈਨੂੰ ਵੀ ਮੈਨੂੰ ਵੀ ਇਦਾਂ ਹੀ ਲੱਗਦਾ ਜੋਗਾ ਮੈਨੂੰ।
ਤੈਨੂੰ ਸ਼ਰਾਬੀ ਸਮਝਦੀ ਆ ਅਗਲੀ।
ਅੱਛਾ
ਹਾਂ, ਮੈਂ ਆ ਕੇ ਕਹਿਣਾ ਸਾਰਾ ਪਿੰਡ ਕਹਿਣ ਡਿਆ ਵਾ, ਤੂੰ ਤੇ ਮੇਰਾ ਯਾਰ, ਮੈਂ ਤੈਨੂੰ ਤਾਂ ਸਮਝਾਉਣ ਡਿਆ ਈ।
ਚੱਲ ਕੋਈ ਨਹੀਂ, ਮੈਂ ਫਿਰ ਕਰੂੰ ਮਾਤਾ ਨਾਲ, ਫਿਰ ਮੈਨੂੰ ਲੜ ਕੇ ਨਾ ਮੈਂ ਮਾਤਾ ਨੂੰ ਕਹਿੰਦਾ ਮੇਰੇ ਲਾ ਪਿਆ ਮੇਰੇ ਹੱਥ ਪੈਲੀ ਜਿਹੜੀ ਮੇਰੇ ਨਾਂ ਕਰ
ਆਤ ਵੇਖ ਲਵਾ, ਇੱਕ ਨਾ ਮਰਿਆ
ਪਾ ਤੂੰ, ਇਹ ਬਿਨਾਂ ਪਾਣੀ ਤੋਂ ਪੀ ਜਾਣੀ ਮੈਂ। ਤੂੰ ਤੇ ਮੈਂ ਮੈਨੂੰ ਤੇ ਮੈਨੂੰ ਤੇ ਕਹਿੰਦਾ ਮੇਰਾ ਤਾਂ ਸਾਰਾ ਨਸ਼ਾ ਹੀ ਲਾਤਾ ਤੂੰ ਇੰਨੀਆਂ ਗੱਲਾਂ ਦੱਸ ਕੇ ਮੈਨੂੰ ਤੇ।
ਏਦਾਂ ਪੀ ਜਾਣੀ ਗੱਲਾਂ ਨਹੀਂ। ਮੈਂ ਕਿਹਾ ਚੱਲ ਮੇਰਾ ਯਾਰ ਆ, ਇਹਨੂੰ ਸਮਝਾਉਣਾ ਚਾਹੀਦਾ ਵਾ। ਮੈਂ ਤੈਨੂੰ ਚੰਗੀ ਗੱਲ ਹੱਥ ਪਾਉਣ ਡਿਆ ਵਾ, ਥੋੜਾ ਰੋਹ ਪਾ ਕੇ ਰੱਖ ਕਰ।
ਅੱਛਾ ਲੋਕੀ ਗੱਲਾਂ ਕਰਦੇ ਏਦਾਂ ਮੈਨੂੰ ਘਰ।
ਲੋਕੀ ਗੱਲਾਂ ਕਰਦੇ ਆ, ਦੇ ਬਾਹਰ ਗੱਲਾਂ ਕਰਨ ਵਾਲਾ ਵਾ।
ਹੂੰ
ਤੂੰ ਸਮਝਿਆ ਕਰ ਮੇਰੀ ਗੱਲ ਨੂੰ।
ਸੱਚੀ ਲੋਕੀ ਗੱਲਾਂ ਕਰਦੇ ਆ।
ਮੈਂ ਕਿਹਾ ਪੂਰੀਆਂ ਗੱਲਾਂ ਕਰਦੇ ਆ, ਆਂਦੇ ਘਰ ਚ ਇਹਨੇ ਕੁੱਤੇ ਜਿਹੀ ਇੱਜ਼ਤ ਨਹੀਂ।
ਹੈਂ
ਆਹੋ, ਕਹਿੰਦੇ ਬਾਹਰਲੀ ਮੰਜੀ ਜਿਹਨੇ ਸੁੱਟਿਆ ਹੁੰਦਾ ਜਦੋਂ ਜਿਆਦਾ ਪੀ ਕੇ ਆ ਜਾਂਦਾ। ਹੁਣ ਤੈਨੂੰ ਪਤਾ ਹੋਊਗਾ ਆਪਣੇ ਘਰ ਦਾ, ਮੈਨੂੰ ਥੋੜੀ।
ਜੋ ਬਣਾ
ਕੀ ਗੱਲ ਹੋ ਗਈ ਐ?
ਤੂੰ ਮੇਰਾ ਭਰਾ,
ਮੈਂ ਤੇਰਾ ਭਰਾ ਹੀ ਆ ਭਰਾਵਾ, ਧਿਆਨ ਨਾਲ।
ਤੇਰੇ ਤੋਂ ਬਿਨਾਂ ਮੇਰਾ ਕੋਈ ਨਹੀਂ ਹੋਏ।
ਉਹ ਜਰਾ ਮੈਨੂੰ ਪਤਾ ਆ,
ਤੂੰ ਤੇ ਮੇਰੀਆਂ ਅੱਖਾਂ ਖੋਲਤੀਆਂ ਯਾਰ।
ਮੈਂ ਤੇਰੇ ਬਹੁਤ ਦਿਨਾਂ ਦੀ ਖੋਲਣ ਨੂੰ ਫਿਰਦਾ, ਪਰ ਮੇਰਾ ਜੀ ਨਹੀਂ ਕਰਦਾ ਗੱਲ ਕਰਨ ਨੂੰ। ਹੁਣ ਜੇ ਸਾਰਾ ਪਿੰਡ ਗੱਲਾਂ ਕਰਨ ਡਿਆ, ਫਿਰ ਮੈਨੂੰ ਪਤਾ ਲੱਗਾ ਕਿ ਹੁਣ ਕਹਿਣਾ ਹੀ ਪੈਣਾ ਇਹਨੂੰ, ਇਹ ਸਮਝਾਉਣਾ ਪੈਣਾ।
ਇੱਕ ਇੱਕ ਗੱਲ ਵੇਖ ਲਈ ਹੁਣ,
ਹਾਂ, ਧਿਆਨ ਨਾਲ ਧਿਆਨ ਨਾਲ ਡਿੱਗਣਾ ਜੀ।
ਵੇਖੀ ਹੁਣ ਮੈਂ ਤੇਰਾ ਭਰਾ ਪਹਿਲਾਂ ਟੌਰ ਹੀ ਟੌਰ ਹੀ ਬਣਾਉ ਘਰ ਚ ਹੁਣ, ਭਾਵੇਂ ਮੈਨੂੰ ਵੱਢਣੀਆਂ ਨਾ ਭੈਣ ਦੋਵੇਂ ਜਾਣੀਆਂ।
ਮਾਂ ਨਹੀਂ, ਵੱਢਣ ਵੁੱਢਣ ਵਾਲਾ ਕੰਮ ਨਾ ਕਰੀਏ, ਉਹਦਾ ਅੱਕ ਜੀ ਰੱਖ ਪੂਰੀ, ਇੱਜ਼ਤ ਬਣਾ ਆਪਣੀ, ਪਤਾ ਲੱਗੇ ਕਿ ਸਰਦਾਰ ਤੀਆਂ ਕਿੱਲੇ ਦਾ ਮਾਲਕ ਆ।
ਇਹ ਬਣਾ ਕੇ ਛੱਡੂ ਜੀ ਤੇ ਵੇਖੀ ਸਹੀ ਮੈਂ।
ਪਰ ਮੇਰਾ ਨਾਂ ਨੂੰ ਨਾ ਲਈ ਚੰਗਾ।
ਤੂੰ ਮੇਰਾ ਭਰਾ ਦਾ, ਤੇਰਾ ਨਾਂ
ਆਹੋ, ਉਹ ਤਾਂ ਗੱਲ ਵੀ ਪਿੰਡ ਵਾਲੇ ਤਾਂ ਪੰਪ ਪੁੰਪ ਦਿੰਦੇ।
ਇਹਨੇ ਤੇਰਾ ਨਾਂ ਕਿਉਂ ਲੈਣਾ ਮੈਂ ਜੋਬਣਾ, ਤੂੰ ਤੇ ਮੇਰੀ ਜਾਨ, ਤੇਰਾ ਨਾਂ ਨਹੀਂ ਲੈਂਦਾ ਮੈਂ।
ਹੂੰ ਹਾਂ, ਨਹੀਂ ਮੈਂ ਤੇਰਾ ਤੇਰੇ ਨਾਲ ਆ। ਜਦੋਂ ਕੋਈ ਲੋੜ ਲਾੜ ਹੋਊਗੀ ਤੇ ਪੈਸੇ ਧੇਲੇ ਦੀ ਤੇ ਮੈਨੂੰ ਦੱਸ ਦਿਆ ਕਰੀ। ਖਾਣ ਪੀਣ ਤਾਂ ਤੈਨੂੰ ਮੈਂ ਰਹਿਣ ਦੇਣਾ।
ਨਹੀਂ ਨਹੀਂ ਜੋਬਣਾ, ਮੈਨੂੰ ਪਤਾ ਤੂੰ ਮੇਰਾ ਬੜਾ ਕਰਦਾ ਯਾਰ।
ਹਾਂ, ਕਿਸੇ ਦੇ ਜਾਣ ਦੀ ਲੋੜ ਨਹੀਂ ਹੈ। ਮੈਂ ਆਖਿਆ ਹੈਗਾ ਹਿਸਾਬ ਨਾਲ ਰੱਖੀ ਕੰਮ ਯਾਰ।
ਜੋਬਨਾ,
ਉੱਠ ਮੜਿਆ
ਓ ਜੋਬਨਾ,
ਯਾਰ, ਜੇ ਆਹ ਕੰਮ ਕਰਨਾ ਮੈਨੂੰ ਪਹਿਲਾਂ ਦੱਸ ਦਿੰਦਾ।
ਮੇਰਾ ਘਰ ਮਾਸਾ ਟੌਰ ਨਹੀਂ,
ਹੁਣ ਤੇ ਭਰਾਵਾ ਤੇਰਾ ਟੌਰ ਹੀ ਆ ਇਸ ਟਾਈਮ।
ਮੇਰਾ ਮਾਸਾ ਟੌਰ ਨਹੀਂ ਕਰ,
ਮੈਂ ਕਿਹਾ ਹੁਣ ਪੂਰਾ ਟੌਰ ਬਣਿਆ ਤੇਰਾ।
ਲੋਕੀ ਗੱਲਾਂ ਕਰਦੇ ਆ ਮੈਨੂੰ।
ਉਹ ਕੋਈ ਨੀ, ਗੱਲਾਂ ਕਰਨ ਹੁੰਦੀਆਂ ਵਾ। ਚਲ ਉੱਠ ਫਿਰ ਮਰ ਜਾ, ਉੱਠ ਕਰ। ਤੂੰ ਤੇ ਗੱਲ ਦਿਲ ਤੇ ਹੀ ਜਿਆਦੀ ਲਾ ਲਈ ਆ ਤੇ। ਉੱਠ ਮਰ ਜਾ, ਤੈਨੂੰ ਕਿੱਦਾਂ ਛੱਡ ਕੇ ਆਉਂਗਾ ਮੈਂ? ਮੈਂ ਵੀ ਉਦਾਂ ਦਾ ਹੀ ਆ। ਉਹ ਭਰਾਵਾ ਉੱਠ ਪਾ। ਤੇਰੇ ਕੋਲ ਲਾਡੀ ਦਾ ਨੰਬਰ ਵੀ ਨਹੀਂ ਤੇ ਉਹ ਛੱਡ ਆਉਣਾ ਤੈਨੂੰ ਉਹਨੇ। ਹੈਂ, ਹੁਣ ਮੈਂ ਕਿੱਦਾਂ ਕਰਾਂ ਫਿਰ? ਮੈਂ ਲਾਵਾਂ ਅਮਰਜੀਤ ਨੂੰ ਫੋਨ ਤੇ ਬਹਿ ਵੀ ਆਪਣੀ ਮੋਟਰ ਤੇ ਗਈ ਆ ਤੇ ਇਹਨਾਂ ਘਰਦਿਆਂ ਨੇ ਕਹਿੰਦੇ ਵੇਖ ਲੈ ਤੇ ਸਿਆਪਾ ਪੈ ਜਾਣਾ ਈ। ਭਰਾਵਾ ਉੱਠ ਪਾ, ਕੌਣ ਹੁੰਦਾ ਵੇਲਾ ਭੈਣੀ ਲਿਖਾਉਂਦੇ ਲਿਖਾਉਂਦੇ ਜੋ ਆਪਣਾ ਕੋਈ ਸਿਆਪਾ ਨਾ ਪਾਣੀ। ਹੈਂ, ਇਹ ਨਾ ਹੋਵੇ ਇਹਦੇ ਤੀਹ ਇਕੱਤੀ ਕਿੱਲੇ ਜਿਹਨੇ ਲੈਣੇ ਆ, ਆਪਣਾ ਕਿੱਲਾ ਡਾਲੀ ਇਹਦੇ ਪਿੱਛੇ। ਇਹ ਤਾਂ ਔਖਾ ਹੋ ਗਿਆ ਕੰਮ ਅੱਜ। ਓਏ ਉੱਠ ਪਾ ਭਰਾਵਾ। ਉਹ ਮੇਰੇ ਬੱਚੇ ਦੀ ਕੰਧ ਨਾ ਤੋੜਦੀ ਓਏ। ਮਹਾ ਬਣਾਈ ਆ ਪਰੇ। ਉਹ ਅਮਰਜੀਤ ਨੂੰ ਫੋਨ ਲਾਵਾ ਤੇ ਸਿਆਪਾ ਪੈ ਗਿਆ। ਉਹਨੂੰ ਕਹਿਣਾ ਕਿਹਨੂੰ ਲਾਗੋਂ ਕਹਿ ਇਹ ਸੌਂ ਗਿਆ ਯਾਰ ਦਾ।
ਹੈਲੋ,
ਹੈਲੋ,
ਆਏ ਨੀ? ਮੈਂ ਕਦੋਂ ਦੀ ਉਡੀਕਣ ਡਈ ਤੁਹਾਨੂੰ।
ਓਏ ਆਉਣਾ ਕੀ, ਇੱਥੇ ਤੇ ਇੱਕ ਹੋਰ ਸਿਆਪਾ ਪੈ ਗਿਆ ਈ ਓ।
ਕੀ ਹੋ ਗਿਆ ਵਾ?
ਓਏ ਜੋਦੇ ਵੀਰ ਨੇ ਜਿਆਦੀ ਪੀਲੀ ਉਹਨੇ।
ਆਏ ਹਾਏ, ਤੀਹਾਂ ਕਿੱਲਿਆਂ ਦੇ ਚੱਕਰ ਦੇ ਵਿੱਚ ਨਾ ਕਿਤੇ ਆਪਣੇ ਤੇ ਕੇਸ ਨਾ ਦਰਜ ਕਰਵਾ ਲਿਓ।
ਉਹ ਕੇਸ ਕੂਸ ਕੀ ਹੋਣਾ ਵਾ? ਉਹ ਤੈਨੂੰ ਪਤਾ ਰੋਜ਼ ਇਦਾਂ ਕਰਦਾ ਵਾ।
ਚੱਲ ਮੈਂ ਫਿਰ ਗਵਾਂਢੀਆਂ ਦੇ ਮੁੰਡੇ ਅਭੀ ਨੂੰ ਆਨੀ ਆ ਕਿ ਕਿ ਸਕੂਟਰੀ ਤੇ ਪਾ ਕੇ ਤੈਨੂੰ ਘਰੇ ਛੱਡ ਕੇ ਆਵੇ।
ਉਹ ਕਹਿ ਕਹਿ ਛੇਤੀ ਕਹਿ ਯਾਰ। ਹਾਂ ਹਾਂ, ਕਹਿ ਕਹਿ ਛੇਤੀ ਕਹਿ ਫਿਰ।
ਕਿਤੇ ਉਹ ਨਾ ਗੱਲ ਮੇਰੇ ਉਹਦੇ ਘਰ ਦੇ ਵੀ ਆ ਜਾਣ ਤੇ ਤੈਨੂੰ ਵੀ ਫੜ ਕੇ ਰਗੜਤਾ ਹੋਵੇ ਉਹਨਾਂ ਨੇ।
ਉਹ ਰਗੜ ਨਹੀਂ, ਮੈਂ ਕਹਿੰਦਾ ਇਹ ਡਿੱਗ ਡੁੱਗ ਕੇ ਆਪਣਾ ਗੋਡਾ ਕੱਢ ਰਸ ਲਾ ਲਏ, ਉਹ ਹੋਰ ਸਿਆਪਾ ਪਾਏ। ਤੂੰ ਕਹਿ ਕਹਿ ਮਿੰਟੋ ਮਿੰਟ।
ਚੱਲ ਠੀਕ ਹੈ, ਮੈਂ ਕਹਿਨੀ ਫਿਰ। ਚੰਗਾ, ਕੱਟੋ ਫਿਰ ਫੋਨ।
ਚੱਲ ਭਰਾਵਾ, ਦੋ ਮਿੰਟ ਰੁਕ ਜਾ ਬਸ, ਜ਼ਿਆਦਾ ਨਹੀਂ, ਸਿੱਧਾ। ਹਾਂ, ਹੁਣ ਲਾਈਟ ਕਰੇ।